ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਜ਼ਾਦ ਭਾਰਤ ਦੇ ਉਸ ਪਹਿਲੇ ਵੱਡੇ ਵਿੱਤੀ ਘੁਟਾਲੇ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਸ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਸੀ। ਅਸੀਂ ਗੱਲ ਕਰ ਰਹੇ ਹਾਂ ਉੱਨੀ ਸੌ ਸਤਵੰਜਾ ਦੇ ਮੁੰਦਰਾ ਘੁਟਾਲੇ ਦੀ, ਜਿਸ ਨੂੰ ਆਮ ਲੋਕਾਂ ਵਿੱਚ L I C ਘੁਟਾਲਾ ਵੀ ਕਿਹਾ ਜਾਂਦਾ ਹੈ। ਉੱਨੀ ਸੌ ਸਤਵੰਜਾ ਤੱਕ ਦੇਸ਼ ਨੂੰ ਆਜ਼ਾਦ ਹੋਏ ਅਜੇ ਕੁਝ ਹੀ ਸਾਲ ਬੀਤੇ ਸਨ। ਇਹ ਉਹ ਘਟਨਾ ਸੀ ਜਦੋਂ ਆਮ ਆਦਮੀ ਦਾ ਭਰੋਸਾ ਸਰਕਾਰੀ ਅਦਾਰਿਆਂ ਉੱਤੇ ਲੱਗੇ ਇੱਕ ਵੱਡੇ ਦਾਗ ਕਾਰਨ ਡੋਲਣ ਲੱਗ ਪਿਆ ਸੀ। ਅਸਲ ਵਿੱਚ ਇਹ ਮਾਮਲਾ ਸਾਡੇ ਦੇਸ਼ ਦੀ ਸਭ ਤੋਂ ਵੱਡੀ ਬੀਮਾ ਕੰਪਨੀ L I C ਨਾਲ ਜੁੜਿਆ ਹੋਇਆ ਸੀ। ਕਲਕੱਤਾ ਦੇ ਇੱਕ ਵੱਡੇ ਵਪਾਰੀ ਅਤੇ ਸ਼ੇਅਰ ਬਾਜ਼ਾਰ ਦੇ ਖਿਡਾਰੀ HaridasMundhra, ਜਿਨ੍ਹਾਂ ਦੀਆਂ ਛੇ ਕੰਪਨੀਆਂ ਸਨ। ਇਹ ਕੰਪਨੀਆਂ ਘਾਟੇ ਵਿੱਚ ਚੱਲ ਰਹੀਆਂ ਸਨ ਜਾਂ ਕਹਿ ਲਓ ਕਿ ਡੁੱਬਣ ਵਾਲੀਆਂ ਸਨ। ਪਰ ਫਿਰ ਵੀ L I C ਨੇ ਅਚਾਨਕ ਇਹਨਾਂ ਕੰਪਨੀਆਂ ਦੇ ਸ਼ੇਅਰ ਖਰੀਦੇ। ਕਿਹਾ ਜਾਂਦਾ ਹੈ ਕਿ ਇਹ ਖਰੀਦਦਾਰੀ ਬਾਜ਼ਾਰੀ ਕੀਮਤ ਤੋਂ ਕਈ ਗੁਣਾ ਜ਼ਿਆਦਾ ਮਹਿੰਗੇ ਭਾਅ ਵਿੱਚ ਕੀਤੀ ਗਈ ਸੀ। ਜੀ ਹਾਂ, L I C ਨੇ ਲਗਭਗ ਇੱਕ ਕਰੋੜ ਛੱਬੀ ਲੱਖ ਰੁਪਏ ਦੇ ਸ਼ੇਅਰ ਖਰੀਦੇ, ਜੋ ਉਸ ਸਮੇਂ ਬਹੁਤ ਵੱਡੀ ਰਕਮ ਸੀ। ਇਹ ਇੱਕ ਸਿੱਧਾ ਅਤੇ ਨਿੱਜੀ ਸੌਦਾ ਲੱਗ ਰਿਹਾ ਸੀ, ਜਿਸ ਵਿੱਚ ਆਮ ਤੌਰ 'ਤੇ ਅਪਣਾਏ ਜਾਂਦੇ ਨਿਯਮਾਂ ਦੀ ਪਰਵਾਹ ਵੀ ਨਹੀਂ ਕੀਤੀ ਗਈ ਸੀ। L I C ਦੀ ਆਪਣੀ ਨਿਵੇਸ਼ ਕਮੇਟੀ ਨੂੰ ਵੀ ਇਸ ਬਾਰੇ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ। ਇਸ ਘੋਟਾਲੇ ਦਾ ਪਰਦਾਫਾਸ਼ ਕਰਨ ਵਾਲਾ ਹੋਰ ਕੋਈ ਨਹੀਂ, ਸਗੋਂ ਸਾਡੇ ਤਤਕਾਲੀ ਪ੍ਰਧਾਨ ਮੰਤਰੀ ਪੰਡਤ JawaharlalNehru ਦੇ ਜਵਾਈ, ਜੋ ਕਿ ਇੱਕ ਕਾਂਗਰਸੀ ਸੰਸਦ ਮੈਂਬਰ ਵੀ ਸਨ। ਉਹਨਾਂ ਦਾ ਨਾਮ ਸੀ FerozeGandhi. ਜੀ ਹਾਂ, ਉਹਨਾਂ ਨੇ ਉੱਨੀ ਸੌ ਸਤਵੰਜਾ ਦੇ ਅਖੀਰ ਵਿੱਚ ਅਤੇ ਉੱਨੀ ਸੌ ਅਠਵੰਜਾ ਦੀ ਸ਼ੁਰੂਆਤ ਵਿੱਚ ਸੰਸਦ ਵਿੱਚ ਇਸ ਮੁੱਦੇ ਨੂੰ ਬੜੀ ਦਲੇਰੀ ਨਾਲ ਉਠਾਇਆ। FerozeGandhi ਨੇ ਇਸ ਮਾਮਲੇ ਨੂੰ ਜ਼ੀਰੋ ਆਵਰ ਵਿੱਚ ਉਠਾਇਆ ਸੀ। ਇਹ ਸੰਸਦ ਦਾ ਉਹ ਸਮਾਂ ਹੁੰਦਾ ਹੈ ਜਦੋਂ ਸੰਸਦ ਮੈਂਬਰ ਬਿਨਾਂ ਕਿਸੇ ਪੂਰਵ ਸੂਚਨਾ ਦੇ ਜਨਤਕ ਮਹੱਤਤਾ ਦੇ ਮਾਮਲੇ ਉਠਾ ਸਕਦੇ ਹਨ। ਇਸ ਘਟਨਾ ਨੇ ਜ਼ੀਰੋ ਆਵਰ ਦੀ ਮਹੱਤਤਾ ਨੂੰ ਹੋਰ ਵਧਾ ਦਿੱਤਾ, ਜਿੱਥੇ ਆਮ ਮੈਂਬਰ ਵੀ ਵੱਡੇ ਵੱਡੇ ਮੁੱਦੇ ਉਠਾ ਸਕਦੇ ਹਨ। FerozeGandhi ਨੇ ਦੋਸ਼ ਲਾਇਆ ਕਿ ਇਹ ਸਭ ਤਤਕਾਲੀ ਵਿੱਤ ਮੰਤਰੀ ਟੀ ਟੀ ਕ੍ਰਿਸ਼ਨਾਮਾਚਾਰੀ ਦੇ ਦਬਾਅ ਹੇਠ ਹੋਇਆ। FerozeGandhi ਭਾਵੇਂ ਸੱਤਾਧਾਰੀ ਪਾਰਟੀ ਦੇ ਨਹੀਂ ਸਨ, ਪਰ ਉਹਨਾਂ ਨੇ ਇੱਕ ਵਿਰੋਧੀ ਦੀ ਭੂਮਿਕਾ ਨਿਭਾਉਂਦੇ ਹੋਏ ਭ੍ਰਿਸ਼ਟਾਚਾਰ ਨੂੰ ਬੇਨਕਾਬ ਕੀਤਾ। ਉਹਨਾਂ ਨੇ ਸਿੱਧੇ ਤੌਰ 'ਤੇ ਸਰਕਾਰ ਉੱਤੇ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ ਲਗਾਏ। ਉਹਨਾਂ ਨੇ ਸਵਾਲ ਚੱਕਿਆ ਕਿ ਆਮ ਜਨਤਾ ਦੇ ਬੀਮੇ ਪਾਲਿਸੀ ਦੇ ਪੈਸੇ ਨੂੰ ਇੰਜ ਬਰਬਾਦ ਕਿਉਂ ਕੀਤਾ ਗਿਆ। ਉਸ ਸਮੇਂ ਦਾ ਪ੍ਰਿੰਟ ਮੀਡੀਆ, ਜਿਵੇਂ ਕਿ ਅਖਬਾਰ, ਭਾਵੇਂ ਅੱਜ ਦੇ ਟੀਵੀ ਚੈਨਲਾਂ ਜਿੰਨਾ ਤੇਜ਼ ਨਹੀਂ ਸੀ, ਪਰ ਇਸ ਘੁਟਾਲੇ ਨੂੰ ਉਜਾਗਰ ਕਰਨ ਅਤੇ ਜਨਤਾ ਤੱਕ ਪਹੁੰਚਾਉਣ ਵਿੱਚ ਅਖਬਾਰਾਂ ਨੇ ਬਹੁਤ ਅਹਿਮ ਭੂਮਿਕਾ ਨਿਭਾਈ। ਇਹ ਇੱਕ ਤਰ੍ਹਾਂ ਨਾਲ ਭਾਰਤੀ ਪੱਤਰਕਾਰੀ ਲਈ ਵੀ ਮੀਲ ਪੱਥਰ ਸਾਬਤ ਹੋਇਆ। FerozeGandhi ਦੇ ਸਖਤ ਰੁਖ ਅਤੇ ਦਬਾਅ ਅੱਗੇ ਸਰਕਾਰ ਨੂੰ ਝੁਕਣਾ ਪਿਆ।
ਇਸ ਨੇ ਇਹ ਦਰਸਾਇਆ ਕਿ ਲੋਕਤੰਤਰ ਵਿੱਚ ਵਿਰੋਧੀ ਧਿਰ ਜਾਂ ਅੰਦਰੂਨੀ ਆਲੋਚਨਾ ਕਿੰਨੀ ਜ਼ਰੂਰੀ ਹੁੰਦੀ ਹੈ। ਪ੍ਰਧਾਨ ਮੰਤਰੀ ਨਹਿਰੂ ਨੇ ਜਾਂਚ ਦੇ ਆਦੇਸ਼ ਦਿੱਤੇ। ਇਸ ਮਾਮਲੇ ਦੀ ਜਾਂਚ ਲਈ ਜਸਟਿਸ ਐਮ ਸੀ ਚਾਗਲਾ ਦੀ ਅਗਵਾਈ ਵਿੱਚ ਇੱਕ ਮੈਂਬਰੀ ਕਮੇਟੀ ਜਾਂਚ ਕਮਿਸ਼ਨ ਬਣਾਇਆ ਗਿਆ। ਚਾਗਲਾ ਕਮਿਸ਼ਨ ਨੇ ਬੜੀ ਤੇਜ਼ੀ ਨਾਲ ਕੰਮ ਕੀਤਾ ਅਤੇ ਸਿਰਫ ਚੌਵੀ ਦਿਨਾਂ ਵਿੱਚ ਹੀ ਉਸ ਨੇ ਆਪਣੀ ਰਿਪੋਰਟ ਪੇਸ਼ ਕਰ ਦਿੱਤੀ। ਇਸ ਰਿਪੋਰਟ ਵਿੱਚ ਸਾਫ਼-ਸਾਫ਼ ਕਿਹਾ ਗਿਆ ਕਿ ਇਹ ਨਿਵੇਸ਼ ਸਰਕਾਰੀ ਅਧਿਕਾਰੀਆਂ ਦੀ ਮਿਲੀਭੁਗਤ ਅਤੇ ਦਬਾਅ ਹੇਠ ਹੋਇਆ ਸੀ। ਰਿਪੋਰਟ ਵਿੱਚ ਉਸ ਸਮੇਂ ਦੇ ਤਤਕਾਲੀ ਵਿੱਤ ਮੰਤਰੀ ਨੂੰ ਵੀ ਦੋਸ਼ੀ ਠਹਿਰਾਇਆ ਗਿਆ ਅਤੇ ਉਹਨਾਂ ਨੂੰ ਆਪਣੇ ਅਹੁਦੇ ਤੋਂ ਉੱਨੀ ਸੌ ਅਠਵੰਜਾ ਵਿੱਚ ਅਸਤੀਫਾ ਦੇਣਾ ਪਿਆ। ਇਹ ਆਜ਼ਾਦ ਭਾਰਤ ਦੇ ਇਤਿਹਾਸ ਵਿੱਚ ਪਹਿਲੀ ਵਾਰ ਸੀ ਜਦੋਂ ਕਿਸੇ ਕੇਂਦਰੀ ਮੰਤਰੀ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਕਾਰਨ ਅਸਤੀਫਾ ਦੇਣਾ ਪਿਆ। ਵਿੱਤ ਸਕੱਤਰ ਐਚ ਐਮ ਪਟੇਲ ਅਤੇ ਐਲ ਆਈ ਸੀ ਦੇ ਚੇਅਰਮੈਨਾਂ ਨੂੰ ਵੀ ਆਪਣੀ ਨੌਕਰੀ ਤੋਂ ਹੱਥ ਧੋਣਾ ਪਿਆ। ਅਤੇ ਜੇਕਰ ਗੱਲ ਕਰੀਏ ਘੁਟਾਲੇ ਦੇ ਮੁੱਖ ਦੋਸ਼ੀ HaridasMundhra ਦੀ, ਤਾਂ ਉਹਨਾਂ ਨੂੰ ਬਾਈ ਸਾਲ ਦੀ ਸਜ਼ਾ ਸੁਣਾਈ ਗਈ। ਇਸ ਘੁਟਾਲੇ ਤੋਂ ਬਾਅਦ ਸਰਕਾਰ ਅਤੇ ਭਾਰਤੀ ਰਿਜ਼ਰਵ ਬੈਂਕ ਨੇ ਵਿੱਤੀ ਸੰਸਥਾਵਾਂ, ਖਾਸ ਕਰਕੇ ਐਲ ਆਈ ਸੀ ਵਰਗੀਆਂ ਸਰਕਾਰੀ ਇਕਾਈਆਂ ਦੇ ਨਿਵੇਸ਼ ਨਿਯਮਾਂ ਦੀ ਸਮੀਖਿਆ ਕੀਤੀ ਅਤੇ ਉਹਨਾਂ ਨੂੰ ਹੋਰ ਸਖਤ ਬਣਾਇਆ। ਉਦੇਸ਼ ਸੀ ਭਵਿੱਖ ਵਿੱਚ ਅਜਿਹੀਆਂ ਘਟਨਾਵਾਂ ਨੂੰ ਰੋਕਣਾ। ਮੁੰਦਰਾ ਘੁਟਾਲਾ ਸਿਰਫ ਇੱਕ ਵਿੱਤੀ ਧੋਖਾਧੜੀ ਨਹੀਂ ਸੀ, ਇਹ ਸਾਡੇ ਦੇਸ਼ ਦੇ ਲੋਕਤੰਤਰ ਲਈ ਇੱਕ ਅਹਿਮ ਸਬਕ ਸੀ। ਜਦੋਂ ਜਸਟਿਸ ਚਾਗਲਾ ਨੇ ਸਿੱਧੇ ਤੌਰ 'ਤੇ ਮੰਤਰੀ ਨੂੰ ਦੋਸ਼ੀ ਠਹਿਰਾਇਆ, ਤਾਂ ਇਸ ਨੇ ਇੱਕ ਨਵੀਂ ਮਿਸਾਲ ਕਾਇਮ ਕੀਤੀ, ਜੋ ਕਿ ਵੱਡੇ ਅਹੁਦਿਆਂ 'ਤੇ ਬੈਠੇ ਲੋਕਾਂ ਨੂੰ ਆਪਣੇ ਕਾਰਜਾਂ ਲਈ ਜ਼ਿੰਮੇਵਾਰੀ ਲੈਣੀ ਪਵੇਗੀ। ਇਸ ਨੇ ਦਿਖਾਇਆ ਕਿ ਸੰਸਦ ਕਿੰਨੀ ਸ਼ਕਤੀਸ਼ਾਲੀ ਹੋ ਸਕਦੀ ਹੈ। ਇਸ ਨੇ ਭ੍ਰਿਸ਼ਟਾਚਾਰ ਖਿਲਾਫ ਲੜਾਈ ਦੀ ਨੀਂਹ ਰੱਖੀ ਅਤੇ ਦੱਸਿਆ ਕਿ ਕੋਈ ਕਿੰਨਾ ਵੱਡਾ ਕਿਉਂ ਨਾ ਹੋਵੇ, ਕਾਨੂੰਨ ਤੋਂ ਉੱਪਰ ਨਹੀਂ ਹੋ ਸਕਦਾ। ਉਸ ਸਮੇਂ ਭਾਰਤ ਵਿੱਚ ਅਜਿਹੇ ਵਿੱਤੀ ਅਪਰਾਧਾਂ ਨੂੰ ਰੋਕਣ ਜਾਂ ਜਾਂਚ ਕਰਨ ਲਈ ਬਹੁਤ ਮਜ਼ਬੂਤ ਕਾਨੂੰਨ ਨਹੀਂ ਸਨ। ਇਹ ਘਟਨਾ ਦਰਅਸਲ ਇੱਕ ਵੇਕਅਪ ਕਾਲ ਸੀ, ਜਿਸ ਤੋਂ ਬਾਅਦ ਭਾਰਤ ਸਰਕਾਰ ਨੇ ਵਿੱਤੀ ਨਿਯਮਾਂ ਅਤੇ ਕਾਨੂੰਨਾਂ ਨੂੰ ਹੋਰ ਮਜ਼ਬੂਤ ਕਰਨ ਬਾਰੇ ਸੋਚਣਾ ਸ਼ੁਰੂ ਕੀਤਾ। ਇਹ ਇੱਕ ਤਰ੍ਹਾਂ ਨਾਲ ਭਵਿੱਖ ਦੇ ਵਿੱਤੀ ਕਾਨੂੰਨਾਂ ਦੀ ਨੀਂਹ ਬਣਿਆ। ਭਾਵੇਂ ਇਹ ਆਜ਼ਾਦ ਭਾਰਤ ਦਾ ਪਹਿਲਾ ਵਿੱਤੀ ਘੁਟਾਲਾ ਸੀ, ਪਰ ਬਦਕਿਸਮਤੀ ਨਾਲ ਆਖਰੀ ਨਹੀਂ ਸੀ। ਇਸ ਤੋਂ ਬਾਅਦ ਦਹਾਕਿਆਂ ਵਿੱਚ ਅਸੀਂ ਹੋਰ ਵੀ ਕਈ ਵੱਡੇ ਗੁੰਝਲਦਾਰ ਘੁਟਾਲੇ ਵੇਖੇ, ਜਿਵੇਂ ਕਿ ਹਰਸ਼ਦ ਮਹਿਤਾ ਘੁਟਾਲਾ, ਨੀਰਵ ਮੋਦੀ ਘੁਟਾਲਾ ਆਦਿ। ਹਰ ਘੁਟਾਲਾ ਸਾਨੂੰ ਕੁਝ ਨਵਾਂ ਸਿਖਾਉਂਦਾ ਹੈ, ਪਰ ਨਾਲ ਇਹ ਵੀ ਦੱਸਦਾ ਹੈ ਕਿ ਸਾਡੀ ਵਿੱਤੀ ਪ੍ਰਣਾਲੀ ਵਿੱਚ ਕਮੀਆਂ ਅਜੇ ਵੀ ਹਨ, ਜਿਨ੍ਹਾਂ ਨੂੰ ਸੁਧਾਰਨ ਦੀ ਲੋੜ ਹੈ। ਇਸ ਘੁਟਾਲੇ ਨੇ ਭਾਰਤ ਦੀ ਵਿੱਤੀ ਪ੍ਰਣਾਲੀ ਅਤੇ ਰਾਜਨੀਤੀ ਉੱਤੇ ਡੂੰਘਾ ਪ੍ਰਭਾਵ ਪਾਇਆ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਆਪਣੀ ਰਾਏ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸੋ।